ਪੁਰਾਣੇ ਵਿਰੋਧੀ ਭਾਰਤ ਤੇ ਪਾਕਿਸਤਾਨ ਆਗਾਮੀ ਟੀ ਟਵੰਟੀ ਵਿਸ਼ਵ ਕੱਪ ਵਿੱਚ ਨੌਂ June ਨੂੰ ਇੱਕ ਦੂਜੇ ਦੇ ਆਹਮੋ ਸਾਹਮਣੇ ਹੋਣਗੇ। ਇਹ ਮੁਕਾਬਲਾ ਅਮਰੀਕਾ ਦੇ ਨਿਊਯਾਰਕ ਦੇ ਨਾਸਾਓ ਕਾਉਂਟੀ ਕੌਮਾਂਤਰੀ ਕ੍ਰਿਕਟ ਸਟੇਡੀਅਮ ਵਿੱਚ ਖੇਡਿਆ ਜਾਵੇਗਾ। ਇਸ ਬਹੁਤ ਚਰਚਿਤ ਮੁਕਾਬਲੇ ਲਈ ਟਿਕਟਾਂ ਦੀ ਵਿਕਰੀ ਦਾ ਪਹਿਲਾ ਰਾਊਂਡ ਬਾਈ ਫਰਵਰੀ ਨੂੰ ਜਨਤਕ ਰੂਪ ਨਾਲ ਸ਼ੁਰੂ ਹੋਇਆ ਸੀ ਤੇ ਸੀਮਤ ਟਿਕਟਾਂ ਨੂੰ ਪਹਿਲਾਂ ਆਓ ਤੇ ਪਹਿਲਾਂ ਪਾਓ ਦੇ ਆਧਾਰ ਤੇ ਵਿਕਰੀ ਲਈ ਉਪਲਬਧ ਕਰਵਾਇਆ ਗਿਆ ਸੀ। ਹੁਣ ਟਿਕਟਾਂ ਰੀਸੇਲ ਵਿੱਚ ਹਨ, ਜਿੱਥੇ ਭਾਰਤ ਬਨਾਮ ਪਾਕਿਸਤਾਨ ਮੈਚ ਦੀਆਂ ਟਿਕਟਾਂ ਦੀ ਕੀਮਤ N B A ਜਾਂ ਮੇਜਰ ਲੀਗ ਬੇਸਬਾਲ ਮੈਚ ਦੀਆਂ ਕੀਮਤਾਂ ਦੇ ਬਰਾਬਰ ਪਹੁੰਚ ਗਈ ਹੈ। ਰਿਪੋਰਟਾਂ ਅਨੁਸਾਰ ਭਾਰਤ ਦੇ ਦੋ ਮੈਚਾਂ ਦੀਆਂ ਟਿਕਟਾਂ, ਜਿਹੜੇ ਕਿ ਕ੍ਰਮਵਾਰ ਨੌਂ June ਨੂੰ ਨਿਊਯਾਰਕ ਵਿੱਚ ਪਾਕਿਸਤਾਨ ਤੇ ਪੰਦਰਾਂ June ਨੂੰ ਫਲੋਰੀਡਾ ਵਿੱਚ ਕੈਨੇਡਾ ਵਿਰੁੱਧ ਹੋਏ ਹਨ, ਦੀਆਂ ਟਿਕਟਾਂ ਵਿਕ ਚੁੱਕੀਆਂ ਨੇ। ਹੁਣ ਇਹ ਟਿਕਟਾਂ ਵੈਬਸਾਈਟ ਤੇ ਮੂਲ ਕੀਮਤ ਤੋਂ ਕਈ ਗੁਣਾ ਵੱਧ ਕੀਮਤਾਂ ਤੇ ਵੇਚੀਆਂ ਜਾ ਰਹੀਆਂ ਨੇ। ਪਹਿਲਾ ਰਾਊਂਡ ਵਿੱਚ ਟਿਕਟਾਂ ਦੀ ਵਿਕਰੀ ਦੀ ਸਹੂਲਤ ਪ੍ਰਦਾਨ ਕਰਨ ਵਾਲੀ I C C website link ਅਨੁਸਾਰ ਇੱਕ ਟਿਕਟ ਦੀ ਘੱਟ ਤੋਂ ਘੱਟ ਕੀਮਤ ਚਾਰ ਸੌ ਸਤਾਨਵੇਂ ਰੁਪਏ ਸੀ, ਜਦਕਿ ਸਭ ਤੋਂ ਮਹਿੰਗੀ ਟਿਕਟ ਬਿਨਾਂ ਟੈਕਸ ਦੇ ਤੇਤੀ ਹਜ਼ਾਰ ਇੱਕ ਸੌ ਅਠਤਾਲੀ ਰੁਪਏ ਦੀ ਸੀ। ਇਸ ਸਮੇਂ ਰੀਸੇਲ ਲਈ ਕੁਝ ਵੈਬਸਾਈਟਾਂ ਤੇ ਵੀ ਆਈ ਪੀ ਟਿਕਟਾਂ ਦੀ ਕੀਮਤ ਲਗਭਗ ਤੇਤੀ ਦਸ਼ਮਲਵ ਪੰਦਰਾਂ ਲੱਖ ਰੁਪਏ ਹੈ। ਹੁਣ ਜੇਕਰ ਤੁਸੀਂ ਪਲੇਟਫਾਰਮ ਟੈਕਸ ਜੋੜਦੇ ਹੋ ਤਾਂ ਇਹ ਇਕਤਾਲੀ ਦਸ਼ਮਲਵ ਚੁਤਾਲੀ ਲੱਖ ਰੁਪਏ ਹੋਵੇਗੀ।